ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਸਮੇਂ ਵਿੱਚ ਸਰਕਾਰ ਨੇ ਸੋਸ਼ਲ ਮੀਡੀਆ ਤੇ ਹਥਿਆਰਾਂ ਨਾਲ ਫੋਟੋਆਂ ਪਾਉਣ ਦੇ ਮਾਮਲੇ ਵਿੱਚ ਕਈ ਲੋਕਾਂ ਤੇ ਮਾਮਲੇ ਦਰਜ ਕੀਤੇ ਸੀ ਤੇ ਹਿਰਾਸਤ ਵਿੱਚ ਵੀ ਲਿਆ ਗਿਆ ਸੀ। ਭਾਵੇਂ ਕਿ ਉਨੀ ਸਖਤੀ ਨਹੀਂ ਰਹੀ, ਪਰ ਹੁਣ ਇੰਸਟਾਗ੍ਰਾਮ ਤੇ ਹਥਿਆਰਾਂ ਨਾਲ ਫੋਟੋ ਪਾਉਣ ਦੇ ਮਾਮਲੇ ਵਿੱਚ ਦੋ ਵਿਅਕਤੀਆਂ ਦੇ ਖਿਲਾਫ ਬਠਿੰਡਾ ਪੁਲਿਸ ਨੇ ਮਾਮਲਾ ਦਰਜ ਕੀਤਾ। ਸੀਆਈ 1 ਵੱਲੋਂ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਤਾਂ ਉਹਨਾਂ ਤੇ ਮਾਮਲਾ ਵੀ ਦਰਜ ਕੀਤਾ, ਕਿਉਂਕਿ ਸਰਕਾਰ ਨੇ ਹਥਿਆਰਾਂ ਨਾਲ ਫੋਟੋ ਪਾਉਣ ਦੇ ਮਾਮਲੇ ਵਿੱਚ ਪਿਛਲੇ ਸਮੇਂ ਵਿੱਚ ਸਖਤੀ ਵਰਤੀ ਗਈ ਸੀ, ਜਿਸ ਤੋਂ ਬਾਅਦ ਪੁਰਾਣੀਆਂ ਫੋਟੋਆਂ ਜਿਹੜੀਆਂ ਲੰਬੇ ਸਮੇਂ ਤੋਂ ਵੀ ਪਾਈਆਂ ਗਈਆਂ ਸੀ, ਉਹਨਾਂ ਤੇ ਵੀ ਮਾਮਲੇ ਦਰਜ ਕੀਤੇ ਸੀ, ਜਿਸ ਤੋਂ ਬਾਅਦ ਨੁਕਤਾਚੀਨੀ ਵੀ ਹੋਈ ਸੀ, ਸਵਾਲ ਵੀ ਚੁੱਕੇ ਗਏ ਸੀ ਕਿ ਜਿਹੜੀਆਂ ਪੁਰਾਣੀਆਂ ਫੋਟੋਆਂ ਪਾਈਆਂ ਗਈਆਂ ਉਹਨਾਂ ਤੇ ਮਾਮਲੇ ਦਰਜ ਨਹੀਂ ਹੋਣੇ ਚਾਹੀਦੇ। ਤੇ ਹੁਣ ਇੰਸਟਾਗ੍ਰਾਮ ਤੇ ਦੋ ਵਿਅਕਤੀਆਂ ਵੱਲੋਂ ਜੋ ਬਠਿੰਡਾ ਦੇ ਨੇ, ਉਹਨਾਂ ਨੇ ਇੰਸਟਾਗ੍ਰਾਮ ਤੇ ਹਥਿਆਰਾਂ ਨਾਲ ਫੋਟੋ ਪਾਈਆਂ, ਜਿਸ ਤੋਂ ਬਾਅਦ ਸੀਆਈ 1 ਵੱਲੋਂ ਮਾਮਲਾ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਤੇ ਨਾਲ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਪੁਲਿਸ ਅਫਸਰਾਂ ਤੋਂ ਕਿ ਕੀ ਜਿਸ ਵਿਅਕਤੀ ਦਾ ਹਥਿਆਰ ਨੇ ਉਸ ਤੇ ਵੀ ਮਾਮਲਾ ਦਰਜ ਕੀਤਾ ਜਾਊਗਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਕਿ ਜਿਹੜਾ ਇਹ ਹਥਿਆਰ ਆ ਉਹ ਕਿੱਥੋਂ ਲੈ ਕੇ ਆਏ ਆ ਤੇ ਉਹ ਕੀ ਚੋਰੀ ਕੀਤਾ ਜਾਂ ਉਹਨੇ ਆਪ ਦਿੱਤਾ। ਅਗਰ ਉਹਦੀ ਵੀ ਇਨਵੋਲਵਮੈਂਟ ਹੋਈ ਤਾਂ ਜਿਸ ਦਾ ਹਥਿਆਰ ਆ ਉਹਦੇ ਤੇ ਵੀ ਮਾਮਲਾ ਦਰਜ ਕੀਤਾ ਜਾਊਗਾ। ਕੀ ਕਹਿੰਦੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ ਸਰ, ਕੀ ਮਾਮਲਾ ਹੈ? ਇੱਕ ਆਪਣਾ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਪਰਚਾ ਦਰਜ ਹੋਇਆ।
ਥੋੜ੍ਹੇ ਟਾਈਮ ਪਹਿਲਾਂ ਸਾਡੇ ਕੋਲ ਇੱਕ ਵੀਡੀਓ ਆਈ ਸੀ, ਇੰਸਟਾਗ੍ਰਾਮ ਤੇ ਕਿਸੇ ਨੇ ਸਟੋਰੀ ਪਾਈ ਸੀ, ਉਹਦੇ ਵਿੱਚ ਉਹ ਵੈਪਨ ਡਿਸਪਲੇ ਕਰਨ ਡਿਆ ਸੀ ਤੇ ਡੀਸੀ ਸਾਹਿਬ ਵੱਲੋਂ ਆਰਡਰ ਵੀ ਜਾਰੀ ਕੀਤਾ ਹੋਇਆ ਕਿ ਸੋਸ਼ਲ ਮੀਡੀਆ ਤੇ ਵੈਪਨ ਜਿਹੜਾ ਹੈ ਉਹ ਡਿਸਪਲੇ ਨਹੀਂ ਕਰਨਾ ਕਿਸੇ ਵੀ ਹਾਲਤ ਦੇ ਵਿੱਚ। ਤੇ ਉਸ ਸੰਬੰਧੀ ਦੋ ਜਿਹੜੇ ਅਕਿਊਜ਼ਡ ਨੇ ਉਹਨਾਂ ਤੇ FIR register ਕੀਤੀ ਗਈ ਹੈ CIA staff ਵੱਲੋਂ ਤੇ ਵੈਪਨ ਜਿਹੜਾ ਹੈ ਉਹ ਵੀ ਬਰਾਮਦ ਕੀਤਾ ਗਿਆ।
ਗ੍ਰਿਫਤਾਰ ਕੀਤੇ ਗਏ ਨੇ?
ਦੋ ਅਰੈਸਟ ਕੀਤੇ ਗਏ ਨੇ ਇਹਦੇ ਵਿੱਚ।
ਵੈਪਨ ਉਹਨਾਂ ਦੇ ਆਪਣੇ ਸੀਗੇ ਜਾਂ ਕਿਸੇ ਦੇ ਹੋਰ ਸੀਗੇ?
ਆ ਲਾਇਸੈਂਸਡ ਵੈਪਨ ਸੀ, ਪਰ ਉਹ ਉਹਨਾਂ ਦੇ ਆਪ ਦੇ ਨਾਂ ਤੇ ਨਹੀਂ ਸੀ, ਉਹ ਕਿਸੇ ਹੋਰ ਦਾ ਵੈਪਨ ਲੈ ਕੇ ਉਹਨਾਂ ਨੇ ਇੱਦਾਂ ਦੀ ਸਟੋਰੀ ਜਿਹੜੀ ਹੈ ਇੰਸਟਾਗ੍ਰਾਮ ਤੇ ਅਪਲੋਡ ਕੀਤੀ ਸੀ।
ਪਹਿਲਾਂ ਵੀ ਇਹਨਾਂ ਮਾਮਲਾ ਦਰਜ ਹੈਗਾ, ਪਹਿਲਾਂ ਵੀ ਇਹਨਾਂ ਦੇ?
ਹਾਂਜੀ, ਇਹਨਾਂ ਦੋਵਾਂ ਚੋਂ ਇੱਕ ਤੇ ਪਹਿਲਾਂ ਲੜਾਈ ਝਗੜੇ ਦੇ FIR register ਹੈ।
ਜਿਹੜੇ ਵਿਅਕਤੀ ਦਾ ਵੈਪਨ ਸੀਗਾ ਉਸ ਤੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਸਾਰਾ ਹਜੇ ਅਸੀਂ ਇਨਵੈਸਟੀਗੇਟ ਕਰਨ ਰਹੇ ਹਾਂ, ਉਹਦਾ ਰੋਲ ਕੀ ਹੈ, ਕੌਣ ਉਹ ਬੰਦਾ ਹੈਗਾ। ਵੈਪਨ ਇਹਨਾਂ ਦੇ ਕੋਲੋਂ ਮਿਲ ਗਿਆ ਸੀ, ਪਰ ਜਿਹੜੇ ਬੰਦੇ ਦੇ ਨਾਂ ਤੇ ਲਾਇਸੈਂਸ ਹੈਗਾ ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਰਹੇ ਹਾਂ, ਉਹ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ।
ਕਿਹੜੀ ਜਗ੍ਹਾ ਤੋਂ ਆਪਣਾ ਗ੍ਰਿਫਤਾਰ?
ਕੋਤਵਾਲੀ ਥਾਣੇ ਦੇ ਏਰੀਏ ਚੋਂ ਇਹਨਾਂ ਨੂੰ ਗ੍ਰਿਫਤਾਰ।
ਕੀ ਇਸ ਤਰ੍ਹਾਂ ਵੈਪਨ ਦੇ ਸਕਦਾ ਹੈ ਇੱਕ ਦੂਸਰੇ ਨੂੰ ਜੀ?
ਉਹ ਚੀਜ਼ ਵੀ ਹਜੇ ਵੈਰੀਫਾਈ ਕਰਨ ਵਾਲੀ ਹੈਗੀ ਹੈ, ਇਹਨਾਂ ਨੇ ਕਿੱਦਾਂ ਵੈਪਨ ਕਿਸ ਕੰਡੀਸ਼ਨ 'ਚ ਉਸ ਬੰਦੇ ਤੋਂ ਲਿਆ ਹੈ, ਕਿਸ ਕਾਰਨ ਲਈ ਲਿਆ ਹੈ, ਉਹ ਸਾਰਾ ਅਸੀਂ ਹੁਣ ਇਨਵੈਸਟੀਗੇਟ ਕਰਨ ਡਏ ਹਾਂ। ਸਾਰਾ ਕੁਝ ਵੈਰੀਫਾਈ ਕਰਕੇ ਤੁਹਾਨੂੰ ਅਸੀਂ ਬਾਅਦ 'ਚ ਦੱਸ
ਨੌਜਵਾਨ ਪੀੜ੍ਹੀ ਨੂੰ ਕੀ ਛੋੜੇ ਵੱਲੋਂ ਮੈਸੇਜ?
ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਹਾਂ, ਡੀਸੀ ਸਾਹਿਬ ਵੱਲੋਂ ਵੈਪਨਸ ਡਿਸਪਲੇ ਤੇ ਪੂਰੀ ਤਰ੍ਹਾਂ ਪਾਬੰਦੀ ਲਾਈ ਹੋਈ ਹੈ। ਇਹਦੇ ਸੰਬੰਧੀ ਡੀਸੀ ਸਾਹਿਬ ਵੱਲੋਂ ਆਰਡਰ ਵੀ ਨਿਕਾਲਿਆ ਹੋਇਆ ਹੈ ਕਿ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਵੈਪਨ ਦਾ ਜਿਹੜਾ ਡਿਸਪਲੇ ਉਹ ਨਾ ਕੀਤਾ ਜਾਏ ਤੇ ਇਹ ਤੋਂ ਸਾਨੂੰ ਬਚਣਾ ਚਾਹੀਦਾ ਹੈ।